ਪੰਜਾਬ ਦੇ ਹਾਲ ਵੇਖਦੇ ਹੋਏ ਮੇਰੇ ਜ਼ਿਹਨ 'ਚ ਬਸ ਇੱਕੋ ਖਿਆਲ ਆ ਰਿਹਾ ਸੀ ਕਿ ਰੱਬਾ, ਤੂੰ ਸਾਥੋਂ ਸਾਡਾ ਸਭ ਕੁਝ ਖੋਹ ਸਕਦਾ, ਪਰ ਹੌਸਲੇ ਨਹੀਂ। ਤੇ ਨਾਲੇ ਕੁਦਰਤ ਅੱਗੇ ਤੇ ਅੱਜ ਤਾਈਂ ਕਿਸੇ ਦਾ ਜ਼ੋਰ ਹੀ ਨਹੀਂ ਚੱਲਿਆ। ਸੋ ਸੁਣ ਕੇ ਜ਼ਰਾ, ਕਹਿੰਦੀ, ਘਰ ਵੀ ਢਹਿ ਗਏ, ਜ਼ਮੀਨਾਂ ਢਹਿ ਗਈਆਂ, ਅੱਖਾਂ ਪੰਜਾਬ ਦੀਆਂ ਰੋ ਰੋ ਰਹਿ ਗਈਆਂ। ਘਰ ਵੀ ਢਹਿ ਗਏ, ਜ਼ਮੀਨਾਂ ਢਹਿ ਗਈਆਂ, ਅੱਖਾਂ ਪੰਜਾਬ ਦੀਆਂ ਰੋ ਰੋ ਰਹਿ ਗਈਆਂ। ਫਸਲਾਂ, ਮਸ਼ੀਨਾਂ ਕੁਝ ਨਹੀਂ ਬਚਿਆ, ਮੱਝਾਂ ਗਾਵਾਂ ਸਾਰੀਆਂ ਵਹਿ ਗਈਆਂ। ਰੋਂਦੀਆਂ ਵਿਲਕਦੀਆਂ ਰੱਬ ਨੂੰ ਕੋਸਦੀਆਂ, ਰੋਂਦੀਆਂ ਵਿਲਕਦੀਆਂ ਰੱਬ ਨੂੰ ਕੋਸਦੀਆਂ, ਭੁੱਖੀਆਂ ਭਾਣੀਆਂ ਮਾਵਾਂ ਪੈ ਗਈਆਂ। ਤੇ ਸਾਡੀਆਂ ਖੁਸ਼ੀਆਂ ਖੋਹ ਕੇ ਸਾਥੋਂ, ਸਾਡੀਆਂ ਖੁਸ਼ੀਆਂ ਖੋਹ ਕੇ ਸਾਥੋਂ, ਖੋਰੇ ਕਿਹੜੇ ਦੇਸ ਹਵਾਵਾਂ ਲੈ ਗਈਆਂ। ਗੁਰੂਆਂ ਪੀਰਾਂ ਦੀ ਇਸ ਪਾਕ ਧਰਤੀ ਨੂੰ, ਗੁਰੂਆਂ ਪੀਰਾਂ ਦੀ ਇਸ ਪਾਕ ਧਰਤੀ ਨੂੰ ਬੁਰੀਆਂ ਨਜ਼ਰਾਂ ਲੈ ਕੇ ਬਹਿ ਗਈਆਂ। ਤੇ ਕੁਦਰਤ ਅੱਗੇ ਜ਼ੋਰ ਹੈ ਕੀਹਦਾ, ਕੁਦਰਤ ਅੱਗੇ ਜ਼ੋਰ ਹੈ ਕੀਹਦਾ, ਗਜ਼ਲਾਂ ਰਾਹੀਂ ਸੱਧਰਾਂ ਕਹਿ ਗਈਆਂ, ਗਜ਼ਲਾਂ ਰਾਹੀਂ ਸੱਧਰਾਂ ਕਹਿ ਗਈਆਂ। ਪੰਜਾਬੀਓ, ਹੌਸਲੇ ਰੱਖੋ। ਸ਼ੇਰ ਕਦੇ ਮਰਦੇ ਨਹੀਂ ਹੁੰਦੇ। ਸ਼ੇਰ ਜ਼ਖਮੀ ਹੋਇਆ ਪਰ ਮਰਿਆ ਨਹੀਂ। ਔਰ ਸ਼ੇਰ ਭਾਵੇਂ ਜਿੰਨਾ ਮਰਜ਼ੀ ਜ਼ਖਮੀ ਹੋ ਜੇ, ਹਮੇਸ਼ਾ ਉਹ ਜੰਗਲ ਦਾ ਰਾਜਾ ਹੀ ਰਹਿੰਦਾ ਹੈ।